ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਬਾਈ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਤੇ ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਦੋ ਨਗ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਪਹਿਲਾ ਸੂਆ ਸੂਣੀ, ਇਹ ਦਿਖਾ ਦਾਂਗੇ। ਇੱਕ ਨੀਲੀ ਰਾਵੀ ਦਾ ਬਹੁਤ ਸੋਹਣਾ ਖੂਬਸੂਰਤ ਨਗੀਨਾ ਆਇਆ, ਇਹ ਦਿਖਾਵਾਂਗੇ। ਦੋ ਨਗ ਨੇ ਦੋਸਤੋ, ਦੋ ਨਗਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਆ ਤੇ ਨਾਲ ਡੇਅਰੀ ਫਾਰਮਿੰਗ ਦਾ ਕੰਮ ਵੀ ਆ, ਤੇ ਬਾਕੀ ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ ਇਸ ਘਰ, ਠੀਕ ਆ ਜੀ। ਤੇ ਪਸ਼ੂ ਆਪਾਂ ਤੁਹਾਨੂੰ ਦੋ ਦਿਖਾ ਦਾਂਗੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਟਾਈਮ ਤੋਂ ਟਾਈਮ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਤੇ ਅੱਜ ਤਰੀਕ 20 ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ, ਤੇ ਪਸ਼ੂ ਤੁਹਾਨੂੰ ਦੋ ਦਿਖਾ ਦਿੰਦੇ ਆ ਦੋਸਤੋ। ਜਿਹੜਾ ਨਗ ਵੀ ਪਸੰਦ ਆਊਗਾ, ਗੱਭਣ ਪਸ਼ੂ ਆ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਪਿਆਰ ਦੇ ਰਹੇ YouTube ਤੇ, Instagram ਤੇ, Facebook ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਬਾਈ ਹਰਵੇਲ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਚਲੋ ਬਹੁਤ ਵਧੀਆ ਗੱਲ। ਤੇ ਹੋਰ ਬਾਈ ਹਰਵੇਲ ਕਿਵੇਂ ਆ? ਕੱਲ ਮੀਂਹ ਮੂੰਹ ਦਾ ਇੱਧਰ ਕੀ ਸਮਾਚਾਰ ਸੀ?
ਹਾਂ ਸੰਧੂ ਸਾਹਿਬ, ਚਲੋ ਇੱਕ ਵਾਰੀ ਤਾਂ ਲੱਗਦਾ ਸੀਗਾ ਕਿ ਨੁਕਸਾਨ ਹੋਊਗਾ, ਚਲੋ ਪਰਮਾਤਮਾ ਵਧੀਆ ਰਿਹਾ, ਮਤਲਬ ਓਵਰਹਾਲ ਥੋੜਾ ਛੱਟਾ ਤਾਂ ਪਿਆ ਗੜਿਆਂ ਦਾ, ਬਾਕੀ ਹਾਂ ਆਇਆ ਸੀਗਾ, ਬਾਕੀ ਬਚਾਅ ਹੋ ਗਿਆ।
5-4 ਮਿੰਟ ਦਾ ਛੱਟਾ ਆਇਆ ਸਾਰੇ ਪਾਸੇ।
ਬਾਕੀ ਹਨੇਰ ਤੂਫਾਨ ਤਾਂ ਕਾਫੀ ਸੀਗਾ, ਓਵਰਹਾਲ ਵਧੀਆ ਰਿਹਾ, ਮਤਲਬ ਜਿੰਨਾ ਵੀ ਸੀਗਾ ਬਚਾਅ ਹੋ ਗਿਆ।
ਹਾਂ ਹਾਂ, ਚਲੋ ਭਲੀ ਕਰੇ ਕਰਤਾਰ ਹੈ।
ਹਾਂਜੀ ਹਾਂਜੀ ਹਾਂਜੀ।
ਫਸਲਾਂ ਪੱਕੀਆਂ ਨੇ, ਸਾਰੇ ਵੀਰ ਸਾਂਭ ਸੰਭਾਲ ਕਰ ਲੈਣ। ਤੇ ਲਓ ਵੀ ਦੋਸਤੋ, ਦੋ ਨਗ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਪਹਿਲੇ ਨੰਬਰ ਤੇ ਇਹ ਨੀਲੀ ਰਾਵੀ ਦੀ ਜਿਹੜੀ ਝੋਟੀ ਆ, ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਜੀ, ਇਹ ਤੋਂ ਆਪਾਂ ਸ਼ੁਰੂਆਤ ਕਰ ਲਾਂਗੇ। ਇਹਦੇ ਤੇ ਆਪਾਂ ਚੱਲਦੇ ਹਾਂ ਪੂਰੀ ਇਨਫੋਰਮੇਸ਼ਨ। ਹਰਵੇਲ ਭਾਈ, ਇਹਦਾ ਸੂਆ ਦੱਸ ਦਈਏ ਕਿੰਨਵਾਂ ਸੂਣ ਵਾਲੀ ਆ?
ਸੰਧੂ ਸਾਹਿਬ, ਦੂਜਾ ਸੂਆ ਝੋਟੀ ਨੇ ਸੂਣਾ ਵਾ, ਅੱਗੇ ਡਾਇਮੰਡ ਤੋਂ ਗੱਭਣ ਆ ਤੇ ਆਈ ਵੀ ਹਰੀਕਿਆਂ ਵਾਲੇ ਆਪਣੇ ਡਾਇਮੰਡ ਤੋਂ ਗੱਭਣ ਆ ਤੇ ਆਈ ਵੀ ਉਸੇ ਏਰੀਏ ਦੇ ਵਿੱਚੋਂ।
ਠੀਕ ਹੈ ਜੀ। ਅੱਛਾ, ਉਹਨੇ ਇੱਕ ਬੈਲਟ ਚ ਆਪਣੇ ਹਰੀਕੇ ਚੋਂ ਆਈ।
ਉਹ ਬਿਲਕੁਲ ਬਿਲਕੁਲ ਜੀ, ਬਿਲਕੁਲ ਉੱਥੋਂ ਹੀ ਆਪਾਂ ਖਰੀਦੀ ਆ।
ਠੀਕ ਹੈ ਜੀ।
ਤਾਂ ਝੋਟੀ ਦਾ ਬਹੁਤ ਚੰਗਾ ਰਿਕਾਰਡ ਸੀਗਾ ਪਹਿਲੇ ਸੂਏ ਦਾ ਹੀ 14 14.5 ਲੀਟਰ ਦਾ। ਬਾਕੀ ਸੰਧੂ ਸਾਹਿਬ, ਪ੍ਰਮਾਤਮਾ ਵੱਲੋਂ ਜਿੰਨਾ ਕੁ ਆਪਾਂ ਨੂੰ ਨਰਕ ਪਰਖਾ ਜਾਂ ਇਹਦੀ ਬਾਡੀ weight ਨੂੰ ਜਾਂ ਇਹਦੇ ਲੇਵੇ ਨੂੰ ਜਾਂ ਇਹਦੀ ਹਰ ਇੱਕ ਚੀਜ਼ ਨੂੰ ਦੇਖੀਏ, ਕੰਪੇਅਰ ਕਰੀਏ ਤਾਂ ਵਾਕਈ ਸੰਧੂ ਸਾਹਿਬ ਮੱਝ ਜਿਹੜੀ ਦੁੱਧ ਵਾਲੀ ਆ।
ਹਾਂਜੀ। ਗੋਪੀ ਦੇਖ। ਹਾਂ ਹਾਂ, ਇੱਕ ਗੋਪੀ। ਵੀ ਸੂਆ ਦੂਜਾ ਸੂੰਦੀ ਹੈ।
ਸੂਆ ਦੂਜਾ ਸੂੰਦੀ ਆ ਤਾਂ ਦੁੱਧ ਦੀ ਵੀ ਚੰਗੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਆ।
ਹਾਂ
ਬਿਲਕੁਲ ਲਫਾਫਾ ਨਹੀਂ ਚੱਡਾ ਇਹਦਾ, ਬਿਲਕੁਲ ਠੁਕਵਾ ਸਟਰੋਂਗ ਜਿਹੜਾ ਨਿੱਗਰ ਲੇਵਾ ਇਹਦਾ।
ਹਾਂ, ਨਿੱਗਰ ਲੇਵੇ ਦੀ। ਠੀਕ ਹੈ ਜੀ। ਲਓ ਦੋਸਤੋ, ਨਿੱਗਰ ਲੇਵੇ ਦੇ ਵਿੱਚ ਆ। ਬਾਕੀ ਪੂਰਾ ਬਾਡੀ ਸਟਰਕਚਰ ਤੁਸੀਂ ਵੇਖੋ, ਠੀਕ ਆ ਜੀ। ਤੇ ਵਜਨ ਲੋਡ ਪੂਰਾ, ਠੀਕ ਆ, ਝੋਟੀ ਦਾ। ਸੋ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। ਬਹੁਤੇ ਵੀਰਾਂ ਨੇ ਤੇ ਸੌਦਾ ਆਪਣਾ ਸਾਈ ਬਿਆਨਾ ਕਰਕੇ ਤੁਸੀਂ ਆਣ ਕੇ ਵੇਖ ਹੀ ਲੈਣਾ, ਠੀਕ ਹੈ ਜੀ। ਤੇ ਦੂਜਾ ਸੂਆ ਸੈਕੰਡ ਟਾਈਮਰ ਆ। ਬਾਕੀ ਥਣ ਭਾਂਡਾ ਤੁਸੀਂ ਵੇਖੋ ਪੂਰੇ ਨਿੱਗਰ ਲੇਵੇ ਦੀ।
ਬਾਕੀ ਸੰਧੂ ਸਾਹਿਬ ਪੂਰੀ ਭਾਰੀ ਮਤਲਬ weight ਦੇ ਵਿੱਚ ਆ, ਹੈਵੀ ਬਾਡੀ ਦੇ ਵਿੱਚ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕੱਟ ਜਿਹੜਾ ਦੋਸਤੋ ਡਿੰਗਾ ਕੱਟ, ਟੇਢੇ ਚੀਰ ਦੇ ਵਿੱਚ ਬਹੁਤੇ ਵੀਰ ਲਾਈਕ ਕਰਦੇ ਆ।
ਬਿਲਕੁਲ ਸੰਧੂ ਸਾਹਿਬ ਡਿੰਗਾ ਕੱਟ, ਉਹ ਵੀ ਖੱਬੇ ਪਾਸੇ।
ਆ ਲਓ ਜੀ, ਖੱਬਾ ਕੱਟ।
ਜੇ ਸੰਧੂ ਸਾਹਿਬ 100 ਮੱਝ ਦੇ ਆ ਤਾਂ ਸੰਧੂ ਸਾਹਿਬ 90 ਦੇ ਸੱਜੇ ਪਾਸੇ ਮਿਲੂਗਾ, 10 ਦੇ ਖੱਬੇ ਪਾਸੇ ਮਿਲੂਗਾ।
ਹਾਂ ਹਾਂ, ਲਓ ਦੋਸਤੋ, ਇਹ ਵੀ ਖੂਬਸੂਰਤੀ ਨੂੰ ਚਾਰ ਚੰਦ ਲਾਉਣ ਡਿਆ, ਠੀਕ ਆ ਜੀ।
ਇਹ ਕੁਦਰਤੀ ਨੈਚੁਰਲ ਚੀਜ਼ ਆ।
ਡਿੰਗਾ ਕੱਟ, ਟੇਢਾ ਚੀਰ, ਉਹ ਵੀ ਖੱਬਾ ਕੱਟ, ਠੀਕ ਆ ਜੀ।
ਬਿਲਕੁਲ ਗੁਲਾਬੀ, ਬਿਲਕੁਲ ਰੈੱਡ ਕੋਲੀਆਂ।
ਅੱਖ ਬਿੱਲੀ ਮਣਕੀ ਆ। ਆ ਦੇਖੋ ਸੋ ਪੂਰੀ ਕੁਆਲਿਟੀ ਆ ਦੋਸਤੋ। ਅੱਗੇ ਡਾਇਮੰਡ ਹਰੀਕੇ ਵਾਲੇ ਤੋਂ ਜਿਹੜੀ ਗੱਬਣਾ, ਠੀਕ ਆ ਜੀ।
ਆ ਹਰੀਕਿਆਂ ਵਾਲੇ ਤੋਂ ਗੱਬਣਾ ਸ਼ੋਰਟੀ ਨਾਲ ਕਲੀਅਰ।
ਠੀਕ ਹੈ ਜੀ। ਲਓ ਦੋਸਤੋ, ਡਾਇਮੰਡ ਬੁੱਲ ਹਰੀਕੇ ਪੱਤਨ ਵਾਲੇ, ਠੀਕ ਹੈ ਜੀ, ਉਸ ਬੁੱਲ ਤੋਂ ਜਿਹੜੀ ਇਹ ਗੱਭਣ ਆ ਤੇ ਸੋਹਣਾ ਬੱਚਾ ਪਾ ਦੂਗੀ ਕਰਮ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਪਿੱਛੋਂ ਇਹਦੇ ਮੱਝ ਦੇ
ਆਪ ਮਾਰਕਿੰਗ ਬਿਲਕੁਲ ਲਿਮਟਡ ਜੀ ਆ, ਜਾਇਜ਼ ਮਾਰਕਿੰਗ ਦੇ ਵਿੱਚ ਆ ਤੇ ਬੱਚਾ ਵੀ ਆਪਾਂ ਆਸ ਕਰਦੇ ਆ ਵੀ ਇਹੋ ਜੀ ਮੱਝ ਝੋਟੀ ਦੋਸਤੋ ਚੰਗਾ ਬੱਚਾ ਪਾ ਦਿੰਦੀ ਆ। ਬਾਕੀ ਬਹੁਤ ਸੋਹਣੇ ਚੰਗੇ ਬੁੱਲ ਤੋਂ ਇਹ ਗੱਭਣ ਆ, ਆਸ ਕਰਦੇ ਆ ਜੇਕਰ ਕੱਟੀ ਆ ਜਾਂਦੀ ਆ ਦੋਸਤੋ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਠੀਕ ਆ।
ਬਾਕੀ ਸੰਧੂ ਸਾਹਿਬ ਮਾਰਕਿੰਗ ਜਾਇਜ਼ ਆ, ਥਣ ਜਿਹੜਾ ਮੁੱਠੀ ਵਾਲਾ ਲੱਗਾ ਵਾ, ਕੋਈ ਮਸਟੈਟਸ ਦਾ ਨਹੀਂ ਡਰ ਇਹੋ ਜਿਹੇ ਥਣ ਨੂੰ, ਤਾਂ ਦੁੱਧ ਵੀ ਵੱਧ ਚਵਾਊਗੀ।
ਆ ਲਓ ਜੀ, ਉਹ ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ, ਠੀਕ ਆ ਜੀ। ਮੁੱਠੀ ਥਣ, ਨਾ ਛੋਟਾ ਤੇ ਨਾ ਹੀ ਬਹੁਤਾ ਲੰਬਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਚੋਣ ਪੋਲੀ।
ਬਹੁਤਾ ਲੰਬਾ ਵੀ ਜਿਹੜਾ ਬਿਲਕੁਲ ਪਾਸ ਨਹੀਂਗਾ ਤੇ ਬਾਹਲਾ ਛੋਟਾ ਵੀ ਤੁਹਾਨੂੰ ਪਤਾ ਵੀ ਕਿਸੇ ਵੰਡ 'ਚ ਨਹੀਂ ਆਉਂਦਾਗਾ। ਥਣ ਬਹੁਤ ਸੋਹਣਾ, ਹੱਥੀ ਚਬਾਈ ਵਾਲਾ ਥਣ ਆ, ਚਾਰੇ ਥਣਾਂ ਦੀ ਵਿੱਥ ਵਿਰਲ ਬਹੁਤ ਖੂਬਸੂਰਤ ਆ। ਦੇਖੋ ਜੀ,
ਬਾਕੀ ਸੰਧੂ ਸਾਹਿਬ ਇਹਦੇ 13 ਵਿਸਾਖ ਨੂੰ ਦਿਨ ਪੂਰੇ ਹੁੰਦੇ ਆ।
13 ਵਿਸਾਖ ਨੂੰ, ਠੀਕ ਹੈ ਜੀ।
ਬਿਲਕੁਲ ਜੀ, ਤੇ ਬਹੁਤ ਵਧੀਆ ਬਣੂਗੀ, ਹਜੇ ਬਹੁਤ ਘੱਟ ਬਣੀ ਆ, ਤਾਂ ਪੂਰੀ ਉਹਨਾਂ ਦੇ ਮੁਤਾਬਕ ਜਿਹੜੀ ਪੂਰੀ ਲੇਵਾ ਭਰਦੀ ਆ, ਤੇ ਉਹ ਚੀਜ਼ ਚਲੋ ਆਪਾਂ ਨੂੰ ਵੀ ਸੰਧੂ ਸਾਹਿਬ ਦਿਸ ਰਿਹਾ ਕਿ ਮੱਝ ਨੇ ਬਣਨਾ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਜਿੱਦਾਂ ਕਿ ਬਿਲਕੁਲ ਤੁਸੀਂ ਦੇਖ ਰਹੇ ਹੋ ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ ਤੇ ਕਰਮ ਵਾਲੀ ਦਾ ਬਿਲਕੁਲ ਫਿਕਸ ਆਰਡਰ ਬਣਾ ਕੇ ਤਿਆਰ ਕਰੂਗੀ, ਫਿਕਸ ਆਰਡਰ।
ਫਿਰ ਸਭ ਤੋਂ ਚੰਗੀ ਚੀਜ਼ ਆ ਸੰਧੂ ਸਾਹਿਬ, ਆਹ ਵੇਖੋ ਠੰਡੀ,
ਠੰਡੀ ਧੀਰੀ ਸੀਲ ਸਲੱਗ ਬਿਲਕੁਲ ਆ ਦੇਖੋ, ਠੀਕ ਆ ਜੀ।
ਆਹ ਵੇਖੋ ਪੂਰੀ।
ਸੋ ਹਵਾਨੇ ਦੀ ਸ਼ੇਪ ਕਾਫੀ ਸੋਹਣੀ ਆ, ਸੋਹਣੇ ਦੁੱਧ ਦੀ ਉਮੀਦ ਕਰ ਸਕਦੇ ਆ। ਡੱਬ ਲੇਵੇ ਹਵਾਨੇ ਤੇ ਵੀ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਗਿਆ ਹੋਊਗਾ। ਮਗਰਲੇ ਖੁਰ ਤੋਂ ਉੱਤੇ ਆ, ਠੀਕ ਆ ਜੀ। ਪੂਛ ਉੱਪਰ ਤੱਕ ਵਾਈਟ, ਪਤਲੇ ਪਿੰਡੇ ਦੇ ਵਿੱਚ ਚੌੜਾ ਪਿੱਠ ਪੁੜਾ, ਠੀਕ ਆ ਜੀ। ਸੋਹਣੇ ਥਣ ਲੇਵੇ ਦੀ ਮਾਲਕਣ।
ਸੰਧੂ ਸਾਹਿਬ ਅਗਲਿਆਂ ਦੇ ਵਿੱਚ ਵੀ ਇੱਕ ਦੇ ਵਿੱਚ ਥੋੜਾ ਜਿਹਾ ਨਿਸ਼ਾਨ ਹੈਗਾ,
ਹਾਂਜੀ,
ਬੱਚਾ ਬਹੁਤ ਵਧੀਆ ਪਾਊਗੀ।
ਠੀਕ ਆ ਜੀ। ਇੱਕ ਵਾਰੀ ਫੇਰ ਕਨਫਰਮ ਦੋਸਤੋ ਕਰਾ ਦਿੰਦੇ ਆ, ਡਾਇਮੰਡ ਬੁੱਲ ਤੋਂ ਇਹ ਗੱਭਣ ਆ, ਠੀਕ ਆ ਜੀ। ਸੋ ਚੰਗੇ ਬੁੱਲ ਤੋਂ ਗੱਭਣ ਆਸ ਹੁੰਦੀ ਹੈ ਵੀ ਹਰ ਇੱਕ ਵੀਰ ਨੂੰ, ਜੇਕਰ ਚੰਗੇ ਬੁੱਲ ਤੋਂ ਗੱਭਣ ਆ ਪਸ਼ੂ ਤੇ ਅੱਗੇ ਕੋਈ ਵੀ ਬਰੀਡ ਆ, ਚਾਹੇ ਮੇਲ ਆ ਚਾਹੇ ਫੀਮੇਲ ਆ, ਚੰਗੀ ਆਊਗੀ, ਠੀਕ ਆ।
ਸੰਧੂ ਸਾਹਿਬ ਬੱਚਾ ਹੀ ਚੰਗਾ ਹੋਊਗਾ, ਫਿਰ ਝੋਟੀ 'ਚ ਕੋਈ ਕਮੀ ਨਹੀਂ ਹੈ।
ਲਓ ਜੀ, ਠੀਕ ਹੈ,
ਲੇਵਾ ਸੰਧੂ ਸਾਹਿਬ ਆਹ ਦੇਖੋ, ਦੁੱਧ ਵਾਲੀਆਂ ਜਿਹੜੀਆਂ ਮੇਨ ਨਿਸ਼ਾਨੀਆਂ ਹੁੰਦੀਆਂ ਆਪਾਂ ਦਿਖਾਈਏ। ਆਹ ਚੀਜ਼ ਦੇਖੋ, ਬਿਲਕੁਲ ਇਹ ਭਰੂਗੀ।
ਬਿਲਕੁਲ ਜੀ। ਆਹ ਦੇਖੋ,
ਆਹ ਚੀਜ਼ ਆ ਜਿਹੜੀ ਬਿਲਕੁਲ।
ਖੂਬਸੂਰਤ ਆ ਹਰਵੇਲ ਭਾਈ ਜਿੰਨੀ ਵੀ ਝੋਟੀ।
ਬਾਕੀ ਸੰਧੂ ਸਾਹਿਬ ਆਪਾਂ ਥੋੜੀ ਨਾ ਤਿੱਪ ਕੇ ਜ਼ਰੂਰ ਦਿਖਾ ਦਈਏ, ਕਈ ਵਾਰ ਭੈਣ ਭਰਾ ਨੇ ਨਾ ਆਨਲਾਈਨ ਸੌਦਾ ਕਰਨਾ।
ਲਿਆਓ ਜੀ ਲਿਆਓ।
ਆਹ ਦੇਖੋ ਜੀ, ਇਹ ਸੰਧੂ ਸਾਹਿਬ ਮਗਰਲੇ ਥਣਾਂ ਦੀ ਜਿਹੜੀ
ਲਓ ਜੀ, ਆਹ ਮਗਰਲੇ ਥਣਾਂ ਦਾ ਤਿੱਪਣ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ।
ਇੱਕ ਮਿੰਟ,
ਆਹ ਦੇਖੋ, ਲਓ ਜੀ।
ਚੋਣ ਬਹੁਤ ਵਧੀਆ ਸੰਧੂ ਸਾਹਿਬ।
ਸੋ ਇਹ ਮਗਰਲੇ ਥਣਾਂ ਦਾ ਤਿੱਪਣ ਆ ਦੋਸਤੋ, ਠੀਕ ਆ ਜੀ। ਇੱਕ ਨੰਬਰ ਧਾਰ ਮੋਟੀ, ਠੀਕ ਆ ਜੀ। ਇਹ ਅਗਲੇ ਥਣ,
ਇਹ ਸੰਧੂ ਸਾਹਿਬ ਕੋਈ ਭੂਰ ਨਹੀਂ, ਛੱਟਾ ਨਹੀਂ।
ਇਹ ਅਗਲੇ ਥਣ, ਠੀਕ ਆ ਜੀ।
ਸੋ ਇੱਕ ਨੰਬਰ ਧਾਰ ਆ ਦੋਸਤੋ, ਠੀਕ ਹੈ ਜੀ। ਮੋਟੀ ਚਵਾਈ ਤੇ ਪੋਲੀ ਚਵਾਈ ਰਹੂਗੀ, ਬਿਲਕੁਲ ਤੁਹਾਡੇ ਸਾਹਮਣੇ ਆ।
ਸੰਧੂ ਸਾਹਿਬ,
ਵੈਸੇ ਤਿੱਪਣ ਤੋਂ ਹੀ ਪਤਾ ਚੱਲਦਾ। ਆ ਦੇਖੋ,
ਜਿਹੜੀ ਚੀਜ਼ ਤੇ ਸੰਧੂ ਸਾਹਿਬ ਮਾਣ ਹੁੰਦਾ ਉਹਦੇ ਤੇ ਕੀਤਾ ਵੀ ਜਾਂਦਾ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ, ਠੀਕ,
ਬਹੁਤ ਵਧੀਆ ਨਿੱਗਰ ਆ। ਬਾਕੀ ਸੰਧੂ ਸਾਹਿਬ ਤੁਸੀਂ ਬਾਡੀ weight ਦਾ ਹਿਸਾਬ ਲਾ ਸਕਦੇ ਕਿ ਸਕੰਜੇ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ
ਬਿਲਕੁਲ ਜੀ ਬਿਲਕੁਲ ਬਿਲਕੁਲ। ਚੌੜੀ ਆ ਉੱਪਰੋਂ ਪਿੱਠ ਪੁੜੇ ਤੋਂ।
ਪੂਰੀ।
ਲਿਆਓ ਜੀ।
ਬਾਕੀ ਲੇਵਾ ਪੂਰਾ ਫੁੱਲ ਭਰੂਗੀ, ਹਜੇ ਸਮਾਂ ਹੈਗਾ 7-8 ਦਿਨ।
ਉੱਪਰ ਤੋਂ ਬਾਅਦ ਇੱਕ ਵਾਰੀ ਪੂਰੀ ਤਸੱਲੀ ਕਰਾਤੀ ਹੈ ਵੀਰ ਹਰਵੇਲ ਨੇ, ਪੂਰਾ ਤਿੱਪ ਕੇ, ਠੀਕ ਹੈ ਜੀ। ਉਹਨਾਂ ਵੀਰਾਂ ਲਈ ਇਹ ਵੀ ਜਿਹੜੇ ਦੂਰ ਨੇੜਿਓਂ ਨਹੀਂ ਆ ਸਕਦੇ, ਆਨਲਾਈਨ ਸੌਦਾ ਕਰਨਾ ਚਾਹੁੰਦੇ ਆ। ਅਦਰਵਾਈਜ਼ ਕੋਈ ਵੀਰ ਇੱਥੇ ਵੀ ਤੁਸੀਂ ਵਿਜ਼ਿਟ ਕਰਦੇ ਜੇ, ਆਪਦੇ ਹੱਥੀਂ ਵੀ ਬਿਲਕੁਲ ਚੌਂ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਸੋ ਚੰਗੀ ਝੋਟੀ ਆ, ਪਸੰਦ ਆਊਗੀ। ਬਾਕੀ ਬਹੁਤ ਖੂਬੀਆਂ ਦੋਸਤੋ ਕਰਮਾਂ ਵਾਲੀ ਦੇ ਵਿੱਚ, ਬਰੀਕੀਆਂ ਬਰੂਕੀਆਂ ਕਾਫੀ ਜ਼ਿਆਦੀਆਂ ਨੇ।
ਬਾਕੀ ਸੰਧੂ ਸਾਹਿਬ ਗਰੰਟੀ ਦੇ ਦਾਂਗੇ ਇਸ ਮੱਝ ਦੀ 16 ਕਿਲੋ ਦੀ ਦਊਗੀ, ਚੰਗੀ ਸਾਂਭ ਸੰਭਾਲ ਵਾਲੀ ਥਾਂ ਤੇ ਹੋਵੇ, ਨਹੀਂ ਤਾਂ ਕੋਈ 14-15 ਤੋਂ ਫਿਰ ਵੀ ਨਹੀਂ ਡਿੱਗਦੀ।
ਹਾਂ ਠੀਕ ਆ ਜੀ, ਹਾਂ ਬਿਲਕੁਲ। ਅੱਛਾ ਹਰਵੇਲ, ਕੀ ਮੁੱਲ ਕਰਦੇ ਆ ਵੀਰ, ਕੀ ਕਰਾਂਗੇ ਡਿਮਾਂਡ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ 1.32, ਉਹਦੇ ਚ ਆਪਾਂ ਮਾਨ ਤਾਨ ਘਰ ਆ ਜਾਂਦਾ ਜ਼ਰੂਰ ਕਰਾਂਗੇ।
ਹਾਂ, 1.32 ਚੋਂ,
ਛੋਟ ਛੱਪਾ ਹੋਊਗਾ, ਮਾਨ ਤਾਨ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਾਂਗੇ ਕਰਾਂਗੇ।
ਠੀਕ ਹੈ ਜੀ। ਲਓ ਦੋਸਤੋ, 1,32,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ। ਸੋ ਕੋਈ ਵੀ ਆਵੇ ਆਪਦੀ ਅੱਖੀ ਵੇਖੇ, ਠੀਕ ਆ ਜੀ। ਵੈਸੇ ਖੂਬਸੂਰਤ ਬਹੁਤ ਆ, ਠੀਕ ਆ ਜੀ। ਜਿਹੜੇ ਵੀਰ ਅੱਗੇ ਨੀਲੀ ਰਾਵੀ ਬਰੀਡ ਖਰੀਦਣ ਦੇ ਚਾਹਵਾਨ ਆ, ਉਹਨਾਂ ਲਈ ਤੋਹਫਾ ਚੀਜ਼ ਆ, ਠੀਕ ਆ ਜੀ।
ਬਿਲਕੁਲ ਕੋਈ ਕਮੀ ਨਹੀਂ ਸੰਧੂ ਸਾਹਿਬ, ਚਮੜੀ ਵੇਖੋ ਇਹਦੀ ਕਿੰਨੀ ਪਤਲੀ ਆ, ਫਿਰ ਠੰਡੀ ਸੀਲ ਆ।
ਹਾਂ ਬਿਲਕੁਲ ਪਤਲੀ ਐਨ ਕਾਗਜ਼ ਵਰਗੀ ਚਮੜੀ ਆ। ਸੋ ਦੁੱਧ ਵਾਲੀ ਮੈਂ ਆ। ਬਾਕੀ ਜਿਵੇਂ ਪਹਿਲਾਂ ਇੱਕ ਜ਼ਿਕਰ ਕੀਤਾ ਦੋਸਤੋ, ਚੰਗੀ ਥਾਂ ਤੇ ਪਹੁੰਚ ਹੋ ਗਈ ਇਹਦੀ, ਕੋਈ ਚੰਗਾ ਖਰੀਦਦਾਰ ਵੀਰ ਲੈ ਗਿਆ, ਸੇਵਾ ਵਾਲਾ ਲੈ ਗਿਆ ਤਾਂ ਦੁੱਧ ਸੋਹਣਾ ਭਰਾ ਦੂਗੀ, ਠੀਕ ਆ। ਬਾਕੀ ਥਣ ਦੇ ਵਿੱਚ ਕਾਫੀ ਸਾਫ ਸੁਥਰੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੇ ਆ। ਹਰਵੇਲ ਭਾਈ, ਅਗਲੀ ਜਿਹੜੀ ਸੈਕਿੰਡ ਨੰਬਰ ਤੇ ਆ ਝੋਟੀ ਆ।
ਇਹ ਸੰਧੂ ਸਾਹਿਬ ਝੋਟੀ ਬੇਸ਼ੱਕ ਪਹਿਲਣ ਸੂਣਾ ਵਾ, ਇਹ ਪੱਕ ਕੇ ਬਣੀ ਆ, ਥੋੜਾ ਲੇਟ ਬਣੀ ਆ, ਤਾਂ ਪਿੱਠ ਪੁੜਾ ਬਿਲਕੁਲ ਇਹਦਾ ਮਾਲੀਆਂ ਵਾਲਾ ਲੱਗਾ ਤੇ ਨਿੱਕੀ ਸਿੰਗੀ ਆ।
ਆਹ ਅੱਛਾ ਜੀ, ਆਹ
ਫਿਰ ਸੰਧੂ ਸਾਹਿਬ ਇਹਦੇ ਚ ਖਾਸੀਅਤ ਵੇਖੋ
ਵੀ ਠੰਡੀ ਧੀਰੀ ਇਸੇ ਤਰ੍ਹਾਂ ਹੀ ਹੈ।
ਨਾ, ਵੇਖੋ ਜੀ ਪਹਿਲਣਾ ਵਾਲੀ ਇਹਦੇ ਚ ਕੋਈ ਗੱਲ ਹੀ ਨਹੀਂ।
ਹਾਂ
ਬਿਲਕੁਲ ਥਣ ਦੀ ਤੁਸੀਂ ਵੇਖੋ ਗੈਬ ਆ, ਬਿਲਕੁਲ ਅੱਧੇ ਅੱਧੇ ਫੁੱਟ ਤੇ ਲੱਗਾ ਤੇ ਤਿੱਪਣ ਬਹੁਤ ਪੋਲੀ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ,
ਬਾਕੀ ਸੰਧੂ ਸਾਹਿਬ ਹਜੇ ਦਿਨ 10 ਖੜਦੀ ਆ ਝੋਟੀ, ਪਹਿਲੇ ਸੂਏ ਹੀ ਚੰਗਾ ਦੁੱਧ ਚਵਾ ਜੂਗੀ। ਫਿਰ ਸੰਧੂ ਸਾਹਿਬ ਇਹਦੇ ਚ ਨੀਲੀ ਦਾ ਗੁਣ ਹੈਗਾ, ਆਹ ਦੇਖੋ
ਠੀਕ ਹੈ ਜੀ। ਹਾਂ
ਹਵਾਨੇ ਤੇ ਡੱਬ ਆ, ਪਿਛਲੇ ਪੈਰ ਤੋਂ ਉੱਤੇ ਆ।
ਹਾਂ। ਅੱਛਾ ਹਰਵੇਲ ਭਾਈ, ਮੈਂ ਨਾ ਵੀ ਆਪਾਂ ਇਹਨੂੰ ਇੱਕ ਵਾਰੀ ਖੋਲ ਕੇ ਬਾਹਰ ਓਪਨ ਦੇ ਵਿੱਚ ਬਾਹਰ ਚੰਗੀ ਤਸੱਲੀ ਨਾਲ ਦਿਖਾਈਏ।
ਬਿਲਕੁਲ ਜੀ,
ਤਾਂ ਦੋਸਤੋ ਪਹਿਲਣ ਝੋਟੀ ਆ, ਵੈਸੇ ਥੋੜਾ ਜਿਹਾ ਹੋ ਸਕਦਾ ਵੀ ਜਿਵੇਂ ਕੋਈ 2.5-3 ਸਾਲਾਂ ਦੀ ਝੋਟੀ ਸੂਣੀ ਹੁੰਦੀ ਆ ਕਿ ਸਾਲ ਥੋੜਾ ਜਿਹਾ ਉੱਪਰ ਬਣ ਕੇ, ਠੀਕ ਆ ਜੀ, ਫੇਰ ਸੂਣ ਲੱਗੀ ਆ।
ਠੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ।
ਬਾਕੀ ਝੋਟੀ ਬਰੀਕੀਆਂ ਦੇ ਵਿੱਚ ਆ ਪੂਰੀ, ਠੀਕ ਆ ਜੀ।
ਪਰ ਸੰਧੂ ਸਾਹਿਬ ਦੁੱਧ ਦੂਜਣਾ ਜਿੰਨਾ ਹੀ ਦੇ ਜੂਗੀ,
ਹਾਂ, ਸੋ ਝੋਟੀ ਬਰੀਕੀਆਂ ਦੇ ਵਿੱਚ ਆ ਬਿਲਕੁਲ। ਲੇਵਟੀ ਜਿਹੜਾ ਆਰਡਰ ਦੀ ਕੁਆਲਿਟੀ ਆ, ਚੌਰਸ ਲੇਵਾ ਬਿਲਕੁਲ। ਹਜੇ ਦਿਨ ਪਏ ਆ, ਉਹ ਵੀ ਆਪਾਂ ਪੁੱਛ ਲੈਂਦੇ ਹਾਂ ਕਿੰਨਾ ਕੁ ਸਮਾਂ ਬਾਕੀ ਆ ਸੂਣ ਦੇ ਵਿੱਚ। ਪਹਿਲਾ ਸੂਆ ਇਹ ਝੋਟੀ ਨੇ ਸੂਣਾ, ਚੌੜੇ ਪਿੱਠ ਪੁੜੇ ਦੇ ਵਿੱਚ, ਭਾਰਾ ਪੇਟ, ਵਜਨ ਵੁਜਨ ਪੂਰਾ, ਠੀਕ ਆ ਜੀ, ਵਜਨ ਲੋਡ ਪੂਰਾ।
ਪੂਰੀ ਹਾਈਟ ਆ ਸੰਧੂ ਸਾਹਿਬ। ਫਿਰ ਕੂੰਜ ਵਰਗੀ ਅੱਗੋਂ ਪਤਲੀ, ਪਿੱਛੋਂ ਬਿਲਕੁਲ ਪਿੱਠ ਪੁੜਾ ਦੇਖੋ ਇਹਦੀ ਚੌੜਾਈ।
ਹਾਂ ਬਿਲਕੁਲ ਜੀ। ਅੱਛਾ ਹਰਵੇਲ, ਇੱਕ ਪਹਿਲਾਂ ਥੋੜੀ ਜਿਹੀ ਜਾਣਕਾਰੀ ਆਪਾਂ ਸਾਂਝੀ ਕਰ ਦਈਏ, ਇਹ ਸੂਆ ਪਹਿਲਾ ਤੇ ਦਿਨ ਕਿੰਨੇ ਕੁ ਲੈ ਕੇ ਜਾਊ ਜੀ?
ਸੰਧੂ ਸਾਹਿਬ ਦਿਨ 10 ਤੋਂ 12 ਖੜਦੀ ਆ, ਪਰ ਝੋਟੀ ਮਤਲਬ ਕੀ ਕਹਿੰਦੇ ਹੁੰਦੇ ਨਾ ਹੀਰਾ,
ਠੀਕ ਹੈ ਜੀ, ਬਿਲਕੁਲ ਜੀ।
ਕਿਸੇ ਗੱਲੋਂ ਵੀ ਖੁੰਝੀ ਨਹੀਂ, ਸਿੰਗ ਦੀ ਕੁਆਲਿਟੀ।
ਹਾਂ
ਬਾਕੀ ਸੰਧੂ ਸਾਹਿਬ ਦੁੱਧ ਦੀ ਕੁਆਲਿਟੀ ਵੀ ਚੰਗੀ ਰਹੂਗੀ, ਕਿਉਂਕਿ ਬਹੁਤ ਜ਼ਿਆਦਾ ਪਤਲੇ ਮਤਲਬ ਚਮੜੀ ਦੀ ਆ, ਚੈੱਕ ਕਰੋ ਇੱਧਰ।
ਹੂੰ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਗੋਂ ਬਿਲਕੁਲ ਸਲੇਮਾ ਦੇ ਬੈਕ ਸਾਈਡ ਕਰਮਾਂ ਵਾਲੀ ਉਵੇਂ ਫੁੱਲਦੀ ਜਾਂਦੀ ਆ, ਠੀਕ ਆ ਜੀ।
ਬਿਲਕੁਲ ਪੂਰੀ ਭਾਰੀ ਵੱਡੀ ਮੱਝ ਸੰਧੂ ਸਾਹਿਬ।
ਥੱਬਿਆਂ ਦੇ ਥੱਬੇ ਆ ਵੇਖੋ, ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ ਹਵਾਨਾ ਲੇਵਾ ਕਾਫੀ ਸੋਹਣਾ।
ਬਾਕੀ ਫਿਰ ਸਭ ਤੋਂ ਇਹਦੇ ਚ ਖਾਸੀਅਤ ਆ ਸੰਧੂ ਸਾਹਿਬ, ਆਹ ਦੇਖੋ ਜੀ ਥਣ, ਫਿਰ ਚੋਣ ਸੰਧੂ ਸਾਹਿਬ ਪੋਲੀ ਟਿੱਪ ਤਾਂ ਇੰਨੀ ਕੁ ਵਧੀਆ ਨਾ,
ਆਹ ਦੇਖੋ ਜੀ। ਅੱਛਾ ਹਰਵੇਲ, ਜਿਵੇਂ ਪਹਿਲਾਂ ਝੋਟੀਆਂ ਹੁੰਦੀਆਂ ਨੇ, ਕਈ ਵਾਰ ਪਸ਼ੂ ਸੂਣ ਤੋਂ ਬਾਅਦ ਉਹ ਛੌਲ ਜੀ ਕਰਦਾ, ਇਹ ਤਾਂ ਪਹਿਲਾਂ ਕਰਮ ਵਾਲੀ ਨੂੰ ਪਰਵਾਹ ਕੋਈ ਨਹੀਂ ਗੀ।
ਮਤਲਬ ਹੀ ਨਹੀਂ ਸੰਧੂ ਸਾਹਿਬ ਇਹਨੂੰ ਕੋਈ।
ਹਾਂ
ਬਾਕੀ ਸੰਧੂ ਸਾਹਿਬ ਦੁੱਧ ਵੀ ਦੂਜਣਾ ਜਿੰਨਾ ਹੀ ਦੇ ਜੂਗੀ ਪਹਿਲਣ ਵਾਲਾ ਇਹਦੇ ਚ ਕੋਈ।
ਹਾਂ। ਲਓ ਦੋਸਤੋ, ਮਾਰੋ ਨਿਗਾਹ ਇੱਕ ਵਾਰੀ ਆਲ ਰਾਊਂਡ ਤੋਂ, ਠੀਕ ਆ ਜੀ। ਚਾਰ ਚਫੇਰਿਆਂ ਤੁਹਾਨੂੰ ਝੋਟੀ ਪੂਰੀ ਤਸੱਲੀ ਨਾਲ ਦਿਖਾ ਦੇਣੀ ਹੈ, ਕਿਉਂਕਿ ਬਾਅਦ ਵਿੱਚ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇੱਕ ਪੱਕਾ ਮਨ ਇਰਾਦਾ ਬਣਾ ਕੇ ਆਪਣਾ ਤੁਸੀਂ ਸੌਦਾ ਕਰਿਓ। ਆ ਦੇਖੋ, ਸੋ ਕਾਫੀ ਸੋਹਣੀਆਂ ਬਰੀਕੀਆਂ ਨੇ ਕਰਮ ਵਾਲੀ ਦੇ ਵਿੱਚ, ਪਤਲੇ ਥਾਣਾ ਬਿਲਕੁਲ ਪੂਣੀਆਂ ਵਰਗੇ।
ਸੰਧੂ ਸਾਹਿਬ ਇਹਦੇ ਚੋਂ ਨੀਲੀ ਦਾ ਬੱਚਾ ਲੈਣਾ ਹੋਵੇ ਲੈ ਸਕਦੇ, ਕਿਉਂਕਿ ਹਵਾਨੇ ਤੇ ਡੱਬ ਪਾਏ ਝੋਟੀ ਨੇ, ਕਿਤੇ ਨਾ ਕਿਤੇ ਇਹਦੀ ਬਲੱਡ ਲਾਈਨ ਦੇ ਵਿੱਚ ਨੀਲੀ ਦਾ ਪੱਖ ਲੱਗਾ ਵਾ ਤੇ ਪਿਛਲੇ ਪੈਰ ਵੀ ਬਾਪ ਵਾਲੇ ਪਾਸਿਓਂ ਹੋਵੇ।
ਹਾਂਜੀ ਹਾਂ, ਹੋ ਸਕਦਾ ਵੀ ਚਲੋ ਮਦਰ ਰਹਿੰਦੀ ਹੋਵੇ ਜਾਂ ਬਾਪ ਵਾਲੇ ਪੱਖ ਤੋਂ ਕਿਸੇ।
ਤੇ ਬਾਕੀ ਠੰਡੀ ਠੁੰਡੀ ਵੱਲੋਂ ਤੇ ਭਾਵੇਂ ਆਪਾਂ ਰੱਸਾ ਸੁੱਟਦੇ ਉੱਤੇ, ਇਹਨੂੰ ਕੋਈ ਪਰਵਾਹ ਨਹੀਂ। ਆਹ ਦੇਖੋ
ਲਓ ਜੀ, ਲਓ ਦੋਸਤੋ, ਕੋਈ ਚੱਕਰ ਨਹੀਂਗਾ, ਠੀਕ ਆ ਜੀ। ਵੀ ਸੂਣ ਤੋਂ ਇੱਕ ਪਹਿਲਾਂ ਦੀ ਆਪਾਂ ਜਿਹੜੀ ਸਿਚੁਏਸ਼ਨ ਤੁਹਾਨੂੰ ਦਿਖਾ ਰਹੇ ਹਾਂ।
ਬਿਲਕੁਲ ਜੀ। ਬਾਕੀ ਸੰਧੂ ਸਾਹਿਬ ਹਜੇ ਸ਼ਾਇਦ ਆਉਂਦਾ, ਝੋਟੀ ਬਣੂਗੀ ਵੀ ਚੰਗੀ।
ਹਾਂ
ਫਿਰ ਸੰਧੂ ਸਾਹਿਬ ਜਿੰਨੀ ਇਹਦੇ ਹਵਾਨੇ 'ਚ ਸਫਾਈ ਲੱਗੀ ਹੈ ਨਾ, ਆਹ ਚੌੜਾਈ ਵੇਖੋ ਕਿੱਦਾਂ ਉਧਰੋਂ ਉਧਰੀ, ਇਹ ਪੀੜ੍ਹੀ ਦੇ ਪਾਵਿਆਂ ਵਾਂਗੂ ਮਿਣ ਮਿਣ ਕੇ ਪ੍ਰਮਾਤਮਾ ਵੱਲੋਂ ਇਹਨੂੰ ਜਿਵੇਂ ਬਣਾਇਆ ਗਿਆ।
ਬਿਲਕੁਲ ਬਿਲਕੁਲ। ਲਓ ਦੋਸਤੋ, ਕਾਫੀ ਖੂਬਸੂਰਤ ਕੁਆਲਿਟੀ ਦੀ ਇਹ ਵੀ ਝੋਟੀ ਆ, ਠੀਕ ਆ ਜੀ।
ਤੇ ਕੱਦ ਫੁੱਲ ਆ, ਵੱਡੀ ਮੱਝ,
ਸੋ ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਵਜਨ ਪੂਰਾ, ਠੀਕ ਆ ਜੀ। ਵਜਨ ਲੋਡ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਭਾਰਾ ਪੇਟ, ਚੌੜਾ ਪਿੱਠ ਪੁੜਾ, ਠੀਕ ਆ ਜੀ। ਤੇ ਬਾਕੀ ਓਵਰਆਲ ਤੁਸੀਂ ਆ ਚੈੱਕ ਕਰ ਹੀ ਲਈ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਪਤਲਾ ਫੇਸ।
ਠੰਡੀ ਪੂਰੀ, ਤੇ ਕੋਈ ਝੋਟੀਆਂ ਵਾਲਾ ਇਹਦੇ 'ਚ ਲੱਛਣ ਨਹੀਂ ਹੈਗਾ ਜਿਵੇਂ ਖਰਾਬ ਕਰਦੀਆਂ।
ਹਾਂ ਠੀਕ ਆ ਜੀ, ਕੋਈ ਲੁਸ਼ੂ ਲੁਸ਼ੂ ਵਾਲਾ ਕੰਮ ਨਹੀਂਗਾ, ਬਿਲਕੁਲ ਠੰਡੀ ਧੀਰੀ ਆ, ਠੀਕ ਆ ਜੀ।
ਸਿੰਗੀ ਬਹੁਤ ਸੋਹਣੀ ਆ, ਸਿੰਗੀ ਦੇਖੋ ਸੰਧੂ ਸਾਹਿਬ ਗੂਠਾ ਹੀ ਨਿਕਲਦਾ।
ਹਾਂ ਠੀਕ ਆ ਬਾਈ ਹਰਵੇਲ, ਘੁਮਾਈਏ। ਆ ਲਓ ਜੀ।
ਸੰਧੂ ਚੀਜ਼ ਬਣੂਗੀ ਕਿਸੇ ਦਿਨ ਨੂੰ, ਤਿਆਰ ਹੋ ਗਈ ਜਦੋਂ।
ਆ ਦੋਸਤੋ, ਕੱਟੀ ਚੰਗੀ ਆ, ਠੀਕ ਆ, ਝੋਟੀ ਚੰਗੀ ਆ, ਪਹਿਲਾ ਸੂਆ ਝੋਟੀ ਦੀਆਂ ਸੂਣਾ। ਬਾਕੀ ਕੋਈ ਵੀਰ ਆਉਂਦਾ ਖਰੀਦਣ ਤੇ ਛੱਡ ਕੇ ਨਹੀਂ ਜਾਂਦਾ ਗਾ, ਕਿਉਂਕਿ ਇਹੋ ਜਿਹੀਆਂ ਠੰਡੀਆਂ ਧੀਰੀਆਂ ਸ਼ਰੀਫੀਆਂ ਸੀਲੀਆਂ, ਠੀਕ ਆ ਜੀ, ਕਿਸੇ ਟਾਵੇਂ ਟੱਲੇ ਪਸ਼ੂ ਨੂੰ ਆਉਂਦੀਆਂ ਨੇ। ਵੈਸੇ ਪਸ਼ੂ ਤਾਂ ਚਲੋ ਵਪਾਰ ਲਾਈਨ ਦੇ ਵਿੱਚ ਆਉਂਦੇ ਰਹਿੰਦੇ ਆ, ਪਰ ਠੰਡੀਆਂ ਧੀਰੀਆਂ ਝੋਟੀਆਂ ਇਹੋ ਜਿਹੀਆਂ ਕਰਮਾਂ ਵਾਲੀਆਂ ਕਦੇ ਕਦੇ ਨਿਕਲਦੀਆਂ। ਬਾਕੀ ਤੁਹਾਨੂੰ ਓਵਰਆਲ ਸਾਰੇ ਬੰਨਿਓ ਚੈੱਕ ਵੀ ਕਰਵਾ ਦਿੱਤੀ ਆ। ਸੋ ਆਪ ਵੀ ਤੁਸੀਂ ਆਣ ਕੇ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਹੱਥ ਲਾਈ ਜਾਓਗੇ, ਇਹ ਨਹੀਂ ਵੀ ਕੋਈ ਲੱਤ ਪੁੱਟ ਜਾਊਗੀ। ਤੇ ਬਾਕੀ ਜੋ ਸ਼ੈ ਹੈਗੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਕਿਸੇ ਪਾਸੇ ਖੁੰਝੀ ਨਹੀਂ ਕਰਮਾਂ ਵਾਲੀ, ਚੰਗੀ ਸੋਹਣੀ ਆ ਸਿੰਗਲ ਹੱਡੀ ਦੇ ਵਿੱਚ।
ਸਭ ਤੋਂ ਮੇਨ ਸੰਧੂ ਸਾਹਿਬ ਜਿਹੜੀ ਚੀਜ਼ ਇਹਦੀ ਐਡ ਕਰਨ ਵਾਲੀ ਆ, ਇੱਕ ਵੱਡੀਆਂ ਮੱਝਾਂ ਦਾ ਜਿਹੜਾ ਇਹਨੂੰ ਰੂਪ ਲੱਗਾ ਵਾ, ਭਾਰੀਆਂ ਦੇ ਵਿੱਚ ਆਉਂਦੀ ਆ, ਕਿਸੇ ਗੱਲੋਂ ਕਮੀ ਨਹੀਂ।
ਹਾਂ
ਇੱਕ ਬਹੁਤ ਵੱਡੀ ਯਾਨੀ ਕਿ ਦੂਜੇ ਤੀਜੇ ਸੂਏ ਨੂੰ ਇੱਕ ਚੰਗਾ ਮਾਲੀਆਂ ਦਾ ਰੂਪ ਧਾਰਨ ਕਰੂਗੀ ਇਹ।
ਬਿਲਕੁਲ ਜੀ ਬਿਲਕੁਲ।
ਬਾਕੀ ਸੰਧੂ ਸਾਹਿਬ ਆ ਵੇਖੋ, ਆਪਾਂ ਟਿੱਪ ਕੇ ਵੀ ਦਿਖਾ ਦਿੰਦੇ ਆ, ਹਜੇ ਸ਼ਾਇਦ ਆਉਂਦਾ।
ਅਜੇ ਸ਼ਾਇਦ ਆ ਰਿਹਾ, ਅਜੇ ਦਿਨ ਜਿਹੜੀ ਇਹ 10-12 ਖੜਦੀ ਆ, ਅਜੇ ਦੁੱਧ ਨਹੀਂ ਭੰਨਿਆ ਇਹਨੇ।
ਲਓ ਜੀ, ਸ਼ਹਿਦ ਆਉਂਦਾ, ਠੀਕ ਹੈ ਜੀ। ਲਓ ਲਓ ਦੋਸਤੋ, ਮਖਿਆਲ ਹੀ ਆਉਣ ਡਿਆ ਜੇ ਕਰਮਾਲੀ ਦੇ, ਬਿਲਕੁਲ ਅਜੇ ਬੌਲਾ ਨਹੀਂ ਭੰਨਿਆ, ਦਿਨ ਅਜੇ ਖੁੱਲੇ ਡੁੱਲੇ ਲੈ ਜੂਗੀ, 5 ਲੈ ਜੂ, 7 ਲੈ ਜੀ, 8 ਲੈ ਜੀ।
ਹਾਂ, ਬਾਕੀ ਸੰਧੂ ਸਾਹਿਬ ਆਪਣੀਆਂ ਦੋਨਾਂ ਪਸ਼ੂਆਂ ਦੀ ਫੁੱਲ ਗਰੰਟੀ ਰਹੂਗੀ, ਭਾਰ ਪਿੱਛੇ ਦੀ ਤੇ ਥਣ ਦੀ।
ਹਾਂ
ਦੋਨੇ ਪਸ਼ੂ ਚੋਣ ਪੋਲੇ ਹੋਣਗੇ, ਭਾਵੇਂ ਬੱਚਾ ਜਾਂ ਭੈਣਾਂ ਮੇਰੀਆਂ ਚਵਾਈ ਕਰਦੀਆਂ ਤਾਂ ਕਿਸੇ ਨੂੰ ਤੰਗੀ ਨਹੀਂ ਆਊਗੀ ਦੋਨਾਂ ਪਸ਼ੂਆਂ ਦੀ, ਝੋਟੀ ਦੀ ਵੀ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਸੋਨੇ ਵਰਗੇ ਪਸ਼ੂ ਆ, ਵੈਸੇ ਪਸ਼ੂ ਤਾਂ ਆਉਂਦੇ ਰਹਿੰਦੇ ਆ, ਇਸੇ ਤਰ੍ਹਾਂ ਕਰਮਾਂ ਵਾਲੇ ਚੰਗੇ ਪਸ਼ੂ ਆਉਂਦੇ ਆ, ਠੀਕ ਆ। ਤੇ ਫਿਲਹਾਲ ਦੋਵੇਂ ਝੋਟੀਆਂ ਕਹਿ ਲਓ ਚਾਹੇ ਦੋਵੇਂ ਮੱਝਾਂ ਕਹਿ ਲਓ, ਪੂਰੀਆਂ ਖਰੀਆਂ, ਠੀਕ ਆ ਜੀ, ਖਰੀਆਂ ਨੇ।
ਚੰਗੇ ਦੀ ਤਾਰੀਫ ਕਰਨਾ ਸੰਧੂ ਸਾਹਿਬ ਬਣਦੀ ਵੀ ਆ।
ਬਾਕੀ ਪੈਸੇ ਲਾਉਣੇ ਆ ਤੁਸੀਂ, ਚੰਗੀ ਚੀਜ਼ ਹੀ ਖਰੀਦੀ ਜਾਵੇ, ਪੈਸੇ ਚੰਗੇ ਲਾਉਣੇ ਆ।
ਬਾਕੀ ਸੰਧੂ ਆਪਾਂ ਤੇ ਇਹੀ ਭੈਣ ਭਰਾ ਨੂੰ ਰਾਏ ਦਿੰਦੇ ਆ, ਜਿੱਥੇ ਇੱਕ ਐਗਜ਼ਾਮਪਲ ਆ, ਜਿੱਥੇ ਆਪਾਂ 10 ਰੁਪਏ ਤਾਂ ਲਾਉਣੇ ਹੀ ਹੁੰਦੇ ਆ, ਜੇ ਆਪਣਾ 2 ਜਾਂ 5 ਰੁਪਏ ਪਾਉਣ ਹੋਰ ਨਾਲ ਤੇ ਆਪਾਂ ਨੂੰ ਚੰਗੀ ਚੀਜ਼ ਮਿਲਦੀ ਆ, ਆਪਾਂ ਨੂੰ ਉਹ ਲੈਣੀ ਚਾਹੀਦੀ ਆ।
ਹਾਂ ਹਾਂ
10 ਤਾਂ ਆਪਾਂ ਲਾਉਣੇ ਹੀ ਆ, 2 ਰੁਪਏ ਹੋਰ ਪਾਓ, 12 ਰੁਪਏ ਦੀ ਚੰਗੀ ਚੀਜ਼ ਖਰੀਦੋ,
ਤੇ ਸਸਤੇ ਵੱਲ ਨਾ ਭੱਜੋ, ਸਸਤਾ ਕਈ ਵਾਰ ਬੰਦੇ ਨੂੰ ਉਵੇਂ ਦਾ ਮਿਲ ਜਾਂਦਾ ਕੰਮ।
ਸਸਤੇ ਵੱਲ ਨਾ ਭੱਜੋ। ਹਾਂ, ਉਵੇਂ ਦਾ ਮਿਲ
ਅੱਛਾ, ਹਰਵੇਲ ਦਾ ਮੁੱਲ ਦੱਸ ਦਈਏ, ਮੁੱਲ ਰਹਿ ਗਿਆ ਮੈਨੂੰ ਲੱਗਦਾ ਬਈ।
ਜਾਣਾ। ਮੁੱਲ ਸੰਧੂ ਸਾਹਿਬ ਭਾਵੇਂ ਝੋਟੀ 1.5 ਦੀ ਵਿਕਦੀ ਆ, ਜਿੱਦਣ ਸੂੰਦੀ ਆ ਵਿਕਦੀ ਵੀ ਆ, ਕੋਈ ਸ਼ੱਕ ਨਹੀਂ, ਪਰ ਸੰਧੂ ਸਾਹਿਬ ਇਸ ਟਾਈਮ ਇਹਦਾ 1.25 ਆ, ਉਹਦੇ ਚੋਂ ਮਾਨਤਾਨ ਕਰਾਂਗੇ।
ਹਾਂਜੀ, ਆ 1.25 ਲੱਖ ਦੇ ਵਿੱਚੋਂ।
ਬਿਲਕੁਲ ਜੀ।
ਲਓ ਜੀ, 1,25,000 ਦੇ ਵਿੱਚੋਂ ਦੋਸਤੋ ਮਾਣ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਇਹਦਾ। ਬਾਕੀ ਠੰਡੀਆਂ ਧੀਰੀਆਂ ਨੇ ਕਰਮਾਂ ਵਾਲੀਆਂ, ਸੀਲ ਸਲੱਗ ਨੇ। ਸਾਊ ਪੁਣਾ ਕਿੰਨਾ ਕੁ ਹੈਗਾ ਬਿਲਕੁਲ ਤੁਹਾਨੂੰ ਦਿਖਾਈ ਦਿੱਤਾ। ਸੋ ਘਰੇ ਆਣ ਕੇ ਇੱਕ ਵਾਰੀ ਆਪਣੀ ਅੱਖੀ ਜ਼ਰੂਰ ਬੇਸ਼ੱਕ ਕੱਢ ਲਿਓ। ਦੂਰ ਨੇੜੇ ਕੋਈ ਵੀਰ ਮੰਗਾਉਂਦਾ ਤਾਂ ਫਿਰ ਵੀ ਸੋਨਾ ਦੋਸਤੋ, ਜਿੱਦਾਂ ਮਰਜ਼ੀ ਆਨਲਾਈਨ ਵੀ ਤੁਸੀਂ ਸੌਦਾ ਕਰ ਸਕਦੇ ਜੇ। ਇਹ ਦੋ ਨਗ ਸੀ ਅੱਜ ਬਾਈ ਹਰਵੇਲ ਦੇ ਕੋਲ, ਇੱਕ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਕਾਫੀ ਸੋਹਣੀ ਇਹ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ। ਸੋ ਚੀਜ਼ਾਂ ਦੋਵੇਂ ਅੱਜ ਪੂਰੀਆਂ ਖਰੀਆਂ ਨੇ, ਕੋਈ ਵੀਰ ਛੱਡ ਕੇ ਨਹੀਂ ਜਾਂਦਾ। ਤੇ ਨੰਬਰ ਹਰਵੇਲ ਬੋਲ ਦਈਏ ਆਪਣੇ।
9903682025, 9906382025।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।